ਸਤਿ ਸ਼੍ਰੀ ਅਕਾਲ ਜੀ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੱਡਾ ਸਿਆਸੀ ਭੂਚਾਲ। ਤੁਹਾਨੂੰ ਦੱਸ ਦਈਏ, ਜਿੱਥੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਤਿਆਰੀ ਕਰ ਰਹੇ ਨੇ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਹਜੇ ਜਿਹੜਾ ਹੈ ਵੋਟਰ ਬੈਂਕ 4 ਤੋਂ 5% ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬੀਜੇਪੀ ਵੀ ਲਗਾਤਾਰ ਜਿਹੜੀ ਹੈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ। congress ਪਾਰਟੀ ਨੂੰ ਕਿਹਾ ਜਾ ਰਿਹਾ ਹੈ ਕਿ ਜੇਕਰ ਕੋਈ ਟੱਕਰ ਦੇ ਸਕਦਾ ਹੈ ਆਮ ਆਦਮੀ ਪਾਰਟੀ ਨੂੰ, ਤਾਂ ਉਹ ਹੈ congress ਪਾਰਟੀ, ਕਿਉਂਕਿ congress ਪਾਰਟੀ ਜਿਹੜੀ ਹੈ 2022 ਤੋਂ ਪਹਿਲਾਂ ਪੰਜਾਬ ਦੇ ਵਿੱਚ congress ਪਾਰਟੀ ਦੀ ਸਰਕਾਰ ਰਹੀ ਹੈ, ਲੇਕਿਨ 2022 ਤੇ ਬਦਲਾਅ ਦੇ ਨਾਮ ਤੇ ਕਾਫੀ ਵੋਟਾਂ ਇਕੱਠੀਆਂ ਕੀਤੀਆਂ ਗਈਆਂ ਆਮ ਆਦਮੀ ਪਾਰਟੀ ਤੋਂ, ਤਾਂ ਉਹ ਕਿਤੇ ਨਾ ਕਿਤੇ ਪਿੱਛੇ ਰਹਿ ਗਈ congress ਪਾਰਟੀ। ਲੇਕਿਨ 2024 ਦੇ ਵਿੱਚ ਉਸ ਤਰ੍ਹਾਂ ਹੀ ਵੱਡਾ ਹੁੰਗਾਰਾ ਵੇਖਿਆ ਗਿਆ, ਪਾਰਟੀ ਨੂੰ ਜਿਹੜੀ ਬਣਦਾ ਕਿਤੇ ਨਾ ਕਿਤੇ ਮਾਨ ਸਨਮਾਨ ਮਿਲਿਆ। ਤੁਹਾਨੂੰ ਦੱਸ ਦਈਏ ਕਿ 2024 ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਕਿਤੇ ਨਾ ਕਿਤੇ ਬੀਜੇਪੀ ਨੂੰ ਵੀ ਥੋੜ੍ਹੀ ਜਿਹੀ ਰਾਹਤ ਮਿਲਦੀ ਨਜ਼ਰ ਆਈ, ਕਿਉਂਕਿ ਵੋਟਰ ਬੈਂਕ ਬੜਾ ਹੀ ਜ਼ਰੂਰੀ ਹੈ। ਲੇਕਿਨ ਹੁਣ ਕਿਹਾ ਜਾ ਰਿਹਾ ਹੈ ਕਿ ਜੇਕਰ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ congress ਪਾਰਟੀ ਹੀ ਜਿਹੜੀ ਹੈ ਟੱਕਰ ਦੇ ਸਕਦੀ ਹੈ ਆਮ ਆਦਮੀ ਪਾਰਟੀ ਨੂੰ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਨਵੇਂ ਜਿਹੜੇ ਨੇ ਸਕੀਮਾਂ ਲੜਾਉਂਦੇ ਨਜ਼ਰ ਆ ਰਹੇ ਨੇ, ਲੇਕਿਨ ਉਹ ਸਕੀਮਾਂ ਕਿੰਨੀਆਂ ਕੁ ਕੰਮ ਆਉਣਗੀਆਂ, ਕਿਉਂਕਿ ਬਦਲਾਅ ਦੇ ਨਾਂ ਤੇ ਪਹਿਲਾਂ ਵੀ ਲੋਕ ਕਾਫੀ ਧੋਖੇ ਦੇ ਵਿੱਚ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਹੁਣ congress ਪਾਰਟੀ ਜਿਹੜੀ ਹੈ ਬਿਨਾਂ ਇੰਜਨ ਤੋਂ ਜਿਹੜੀ ਗੱਡੀ ਚਲਾਉਣਾ ਚਾਹੁੰਦੀ ਹੈ, ਤਾਂ ਉਹਦੇ ਵਿੱਚ ਪਹਿਲਾਂ ਜਿਹੜੀ ਹੈ ਹਾਈ ਕਮਾਂਡ ਵੱਲੋਂ ਮੀਟਿੰਗ ਕੀਤੀ ਗਈ, ਜਿਸ ਮੀਟਿੰਗ 'ਚ ਕਿਹਾ ਗਿਆ ਕਿ ਤੁਸੀਂ ਕੋਈ ਵੀ congress ਪਾਰਟੀ ਦਾ ਪੰਜਾਬ ਦੇ ਵਿੱਚੋਂ ਆਪਣੇ ਆਪ ਨੂੰ ਐਲਾਨ ਨਹੀਂ ਕਰੇਗਾ ਕਿ ਅਸੀਂ ਮੁੱਖ ਮੰਤਰੀ ਦਾ ਚਿਹਰਾ ਹਾਂ। ਅਸੀਂ ਪਹਿਲਾਂ ਵੋਟਾਂ ਜਿਹੜੀਆਂ ਨੇ ਵੋਟਰ ਬੈਂਕ ਵੇਖਾਂਗੇ, ਉਸ ਤੋਂ ਬਾਅਦ ਜਿੱਤ ਜਦੋਂ ਝੋਲੀ 'ਚ ਪਏਗੀ ਤਾਂ ਮੁੱਖ ਮੰਤਰੀ ਦਾ ਚਿਹਰਾ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ, ਲੇਕਿਨ ਹੁਣ ਜਿਹੜੀ ਕਨਸੋਹ ਵਿੱਚੋਂ ਚੱਲ ਰਹੀ ਹੈ ਕਿ Captain Amrinder Singh ਦਾ ਅਚਾਨਕ ਤੋਂ ਨਾਮ ਨਿਕਲ ਕੇ ਆਉਣਾ ਤੇ ਭੂਪੇਸ਼ ਬਘੇਲ ਨੇ ਉਹ ਗੱਲ ਰੱਖਣੀ, ਉਹ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਹਲਚਲ ਮਚਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਸਿਆਸਤ ਵਿੱਚ 2027 ਦੀਆਂ ਵਿਧਾਨ ਸਭਾ ਤੋਂ ਚੋਣਾਂ ਤੋਂ ਪਹਿਲਾਂ ਇੱਕ ਵੱਡਾ ਭੂਚਾਲ ਆ ਗਿਆ ਹੈ। congress ਹਾਈ ਕਮਾਂਡ ਨੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਨੂੰ ਮੁੜ ਪਾਰਟੀ ਵਿੱਚ ਸ਼ਾਮਲ ਹੋਣ ਦਾ ਸੱਦਾ ਦੇ ਕੇ ਹੈਰਾਨ ਕਰ ਦਿੱਤਾ ਹੈ। ਪੰਜਾਬ congress ਨੇ ਇੰਚਾਰਜ ਭੂਪੇਸ਼ ਬਘੇਲ ਨੇ ਵੀਰਵਾਰ ਨੂੰ ਕਹਿ ਕੇ ਸਿਆਸੀ ਹਲਕਿਆਂ ਵਿੱਚ ਚਰਚਾ ਛੇੜ ਦਿੱਤੀ ਹੈ, ਜੇਕਰ ਕੈਪਟਨ ਵਾਪਸ ਆਉਣਾ ਚਾਹੁੰਦੇ ਹਨ ਤਾਂ ਪਾਰਟੀ ਇਸ ਤੇ ਗੰਭੀਰਤਾ ਨਾਲ ਵਿਚਾਰ ਕਰੇਗੀ। ਤਾਂ ਯਾਨੀ ਕਿ ਇਹ ਹਾਈ ਕਮਾਂਡ ਵੱਲੋਂ ਲਿਆ ਗਿਆ ਹੈ। ਤੇ ਦੂਸਰੇ ਪਾਸੇ congress ਵੱਲੋਂ ਕੈਪਟਨ ਨੂੰ ਮੁੜ ਯਾਦ ਕਰਨ ਪਿੱਛੋਂ ਪਾਰਟੀ ਦੀ ਮਜ਼ਬੂਤੀ ਅਤੇ ਪੁਰਾਣਾ ਤਜਰਬਾ ਸਾਫ਼ ਝਲਕਦਾ ਹੈ। congress ਚੰਗੀ ਤਰ੍ਹਾਂ ਜਾਣਦੀ ਹੈ ਕਿ ਪੰਜਾਬ ਵਿੱਚ ਬਾਦਲ ਪਰਿਵਾਰ ਦਾ ਦਬਦਬਾ ਸੀ ਤਾਂ ਉਹ ਸਿਰਫ Captain Amrinder Singh ਸੀ, ਜਿਨ੍ਹਾਂ ਨੇ ਅਕਾਲੀ ਦਲ ਦੇ ਕਿਲ੍ਹੇ ਨੂੰ ਵਾਰ ਢਾਹ ਲਾਈ ਤੇ congress ਦੀ ਸਰਕਾਰ ਬਣਾਈ। ਕੈਪਟਨ ਨੇ ਪਾਰਟੀ ਛੱਡਣ ਤੋਂ ਬਾਅਦ 2022 ਦੀਆਂ ਚੋਣਾਂ ਵਿੱਚ congress ਜੋ ਹਸ਼ਰ ਹੋਇਆ, ਉਹਨੇ ਹਾਈ ਕਮਾਂਡ ਨੂੰ ਇਹ ਅਹਿਸਾਸ ਕਰਾ ਦਿੱਤਾ ਕਿ ਕੈਪਟਨ ਤੋਂ ਬਿਨਾਂ ਜੱਟ, ਸਿੱਖ ਅਤੇ ਹਿੰਦੂ ਵੋਟ ਬੈਂਕ ਨੂੰ ਇਕਜੁੱਟ ਰੱਖਣਾ ਲਗਭਗ ਅਸੰਭਵ ਹੈ। ਕੈਪਟਨ ਦਾ ਰੁਤਬਾ ਇੱਕ ਫੌਜੀ ਅਤੇ ਪਟਿਆਲਾ ਦੇ ਸ਼ਾਹੀ ਪਰਿਵਾਰ ਦੇ ਮੈਂਬਰ ਵਜੋਂ ਵਰਤਿਆ ਜਾਂਦਾ ਸੀ। ਇਸ ਗੱਲ ਤੇ ਦਰਬਾਰ ਤੱਕ ਗੂੰਜਦੀ ਹੈ, ਜਦੋਂ ਕਿ ਮੌਜੂਦਾ ਲੀਡਰਸ਼ਿਪ ਆਮ ਆਦਮੀ ਪਾਰਟੀ ਨੂੰ ਘੇਰਨ ਵਿੱਚ ਕਾਫੀ ਕਮਜ਼ੋਰ ਸਾਬਤ ਹੋਈ ਹੈ। Captain Amrinder Singh ਜਾਣ ਨਾਲ ਪਾਰਟੀ ਨੂੰ ਹੋਏ ਨੁਕਸਾਨ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ congress ਸਿਰਫ 18 ਸੀਟਾਂ ਤੇ ਸੀਮਤ ਰਹਿ ਗਈ। ਨਵਜੋਤ ਸਿੰਘ ਸਿੱਧੂ ਨਾਲ ਚੱਲੇ ਵਿਵਾਦ ਤੇ ਅਚਾਨਕ ਮੁੱਖ ਮੰਤਰੀ ਬਦਲਣ ਤੇ ਮਾਸਟਰੋਕ ਨੇ ਪਾਰਟੀ ਸੰਗਠਨ ਢਾਂਚੇ ਨੂੰ ਬੁਰੀ ਤਰ੍ਹਾਂ ਤੋੜ ਦਿੱਤਾ। ਅੱਜ ਸਥਿਤੀ ਇਹ ਹੈ ਕਿ ਰਾਜਾ ਵੜਿੰਗ, ਚਰਨਜੀਤ ਚੰਨੀ ਤੇ ਸੀਨੀਅਰ ਆਗੂ ਵਿਚਕਾਰ ਤਾਲਮੇਲ ਦੀ ਭਾਰੀ ਕਮੀ ਹੈ। ਭੂਪੇਸ਼ ਬਘੇਲ, ਜੋ ਕੈਪਟਨ ਦੇ ਕਰੀਬੀ ਮੰਨੇ ਜਾਂਦੇ ਹਨ, ਪੰਜਾਬ ਦੀ ਸਿਆਸਤ ਦੇ ਮਾਹਰ ਰਣਨੀਤੀਕਾਰ ਨੇ, ਜੋ ਕਿ ਸਿੱਧਾ ਪਾਰਟੀ ਦੇ ਅੰਦਰਲੇ ਨੇਤਾਵਾਂ ਨੂੰ ਸੰਕੇਤ ਦਿੱਤਾ ਹੈ ਕਿ ਮੁੱਖ ਮੰਤਰੀ ਦੀ ਕੁਰਸੀ ਵਿੱਚ ਵਾਪਸ ਲੜ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਹੁਣ 2027 ਦੇ ਵਿੱਚ congress ਦੀ ਵੱਡੀ ਰਣਨੀਤੀ ਹੈ ਜੋ ਕੈਪਟਨ ਅਮਰਿੰਦਰ ਨੂੰ ਦੁਬਾਰਾ ਤੋਂ ਫਿਰ ਪਾਰਟੀ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਨੇ। ਵੇਖਣਾ ਇਹ ਹੋਵੇਗਾ ਕਿ ਹੁਣ ਇਹ ਭੂਪੇਸ਼ ਬਘੇਲ ਦੀ ਗੱਲ ਕਿੰਨੀ ਕੁ ਸਹੀ ਸਾਬਤ ਨਿਕਲਦੀ ਨਜ਼ਰ ਆਉਂਦੀ ਹੈ।